ਦੇਖੋ ਧੰਦਾ। ਅਕਸ਼ੇ ਕੁਮਾਰ ਨੇ ਸਿੰਘ is king film ਬਣਾਈ, ਕਿੰਨਾ ਪਿਆਰ ਦਿੱਤਾ। ਸਾਰਾਗੜ੍ਹੀ ਤੇ ਫਿਲਮ ਬਣਾਈ, ਅੱਜ ਉਹਨਾਂ ਬੰਦੇ ਨੇ ਸਾਡੇ ਲਈ ਹਾਅ ਦਾ ਨਾਰਾ ਨਹੀਂ ਮਾਰਿਆ। ਅਕਸ਼ੇ ਕੁਮਾਰ ਟੀਵੀ ਤੇ ਆਉਂਦਾ, ਉਹ ਜਾ ਕੇ ਟਾਇਲਟ 'ਚ ਕਹਿੰਦਾ ਜੀ ਦੇਖੋ ਤੁਸੀਂ ਆਹ ਟਾਇਲਟ ਦੇ ਵਿੱਚ ਜਿਹੜਾ ਟਾਇਲਟ ਕਲੀਨਰ ਪਾਇਆ ਤੇ ਉਹਦੇ ਨਾਲ ਸਾਡੀ ਤੁਹਾਡੀ ਟਾਇਲਟ ਸਾਫ਼ ਹੋ ਗਈ। ਉਹਨੇ ਵਨ ਟਾਈਮ ਦਾ ਸ਼ੂਟਿੰਗ ਦਾ ਵੀਹ ਕਰੋੜ ਰੁਪਇਆ ਲਿਆ। ਪੰਜ ਸੌ ਕਰੋੜ ਰੁਪਇਆ ਭਾਰਤ ਇੰਡੀਆ ਇੱਕ ਟਾਇਲਟ ਕਲੀਨਰ ਦੇ ਉੱਤੇ ਐਡ ਦਾ ਦਿੰਦਾ। ਹਰ ਮਹੀਨੇ ਗੋਦੀ ਮੀਡੀਆ ਤੇ ਕਾਰਪੋਰੇਟਰ ਨੂੰ ਜਾਂਦਾ। ਇੱਕ ਪੰਪ ਦੀ ਐਡ ਆਉਂਦਾ, ਅਮਿਤਾਭ ਬਚਣ ਕਰਦਾ, ਕਹਿੰਦਾ ਸ਼ਕਤੀ ਪੰਪ ਬਹੁਤ ਵਧੀਆ ਪੰਪ। ਕਦੇ ਅਮਿਤਾਭ ਬਚਣ ਨੇ ਜਾ ਕੇ ਪੰਪ ਲਾਇਆ? ਇੰਡੀਅਨ ਤੰਬਾਕੂ ਕੰਪਨੀ ਸਾਨੂੰ ਆਟਾ ਦਿੰਦੀ ਹੈ ਅਠਾਰਾਂ ਰੁਪਏ ਕਣਕ ਦਾ, ਛੱਤੀ ਰੁਪਏ ਕਿਲੋ। ਸਾਨੂੰ ਅੱਜ ਪਛਾਣਨਾ ਪੈਣਾ ਵੀ ਸਾਡਾ ਅਸਲ ਦੁਸ਼ਮਣ ਕੌਣ ਹੈ। ਜਿਸ ਦਿਨ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ ਨਾ, ਲੜਾਈ ਸਾਡੀ ਉਸ ਦਿਨ ਸ਼ੁਰੂ ਹੋਣੀ ਹੈ। ਜਿਹੜੀ ਤੁਹਾਨੂੰ ਮੈਂ ਟਾਇਲਟ ਕਲੀਨਰ ਦੀ ਗੱਲ ਕਰਦਾ, ਤੀਹ ਰੁਪਏ ਦੇ ਵਿੱਚ ਬਣ ਜਾਂਦਾ। ਜੇ ਤੁਸੀਂ ਜੀਐਸਟੀ ਵੀ ਲਾ ਲਓ, ਉਹ ਚ ਲੋਕਲ ਕਮਿਸ਼ਨ ਵੀ ਲਾ ਲਓ, ਤੇ ਪੰਤਾਲੀ ਰੁਪਏ ਦਾ ਇੱਕ ਬੰਦੇ ਨੂੰ ਦਿੱਤਾ ਜਾ ਸਕਦਾ। ਕਿਸਾਨ ਨਮਕ ਨੂੰ ਛੱਡ ਕੇ ਹਰ ਚੀਜ਼ ਪੈਦਾ ਕਰ ਸਕਦਾ। ਨੌਜਵਾਨਾਂ ਨੂੰ ਮੈਸੇਜ ਦੇ ਰਿਹਾ ਕਿ ਹਰ ਪਿੰਡ ਦੇ ਵਿੱਚ ਇੱਕ ਕਿਸਾਨ ਹੱਟ ਖੋਲੋ ਵੀਰ ਜੀ, ਅੱਧੇ ਰੇਟ ਤੇ ਤੁਹਾਨੂੰ ਸਮਾਨ ਮਿਲੂਗਾ, ਜਿਹਦੇ ਨਾਲ ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ ਗਰੀਬ ਮਜ਼ਦੂਰ ਲੋਕ ਤੇ ਇਹਨਾਂ ਦੀ ਜੇਬ ਤੋਂ ਜਾਣਾ ਬੰਦ ਹੋ ਜਾਊਗਾ। ਇਹਦਾ ਹੱਲ ਇਹ ਆ ਵੀ ਸਾਰੇ ਪ੍ਰੋਡਕਟ ਅਸੀਂ ਤਿਆਰ ਕਰ ਸਕਦੇ ਹਾਂ। ਕਿਸਾਨ ਬਚਾਓ, ਦੇਸ਼ ਬਚਾਓ, ਕਾਰਪੋਰੇਟ ਭਜਾਓ, ਪਬਲਿਕ ਸੈਕਟਰ ਲੈ ਕੇ ਆਓ। ਤੇ ਉਹਦੇ ਵਿੱਚ ਖਰਚਾ ਕਿੰਨਾ ਪੈਣਾ? ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਪਰਸੈਂਟ। ਤੇ ਜਿਹੜਾ ਅੱਜ ਅਸੀਂ ਡੇਢ ਸੌ ਪਰਸੈਂਟ ਦੇ ਰਹੇ ਹਾਂ, ਜੇ ਤੁਸੀਂ ਇਹਨਾਂ ਦੀ ਕਮਰ ਤੋੜਨੀ ਆ ਨਾ, ਕਿਸਾਨ ਆਪਣੀ ਚੀਜ਼ ਆਪ ਵੇਚੇ। ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਸੋਚ ਲਓ ਇੱਕ ਧਿਰ ਬਣਨਾ ਕਿ ਅਸੀਂ ਇਕੱਲੇ ਇਕੱਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਤੋਂ ਕੁੱਟ ਖਾਣੀ ਆ।
ਇੱਕ ਭਾਈ ਸਾਹਿਬ ਪਰਚੇ ਵੰਡ ਰਹੇ ਸੀ ਆਪਣੀ ਗੱਡੀ ਦੇ ਵਿੱਚੋਂ, ਜਿੱਥੇ ਲਿਖਿਆ ਸੀ ਕਿ ਕਿਸਾਨ ਹੱਟ। ਇਸ ਵਿੱਚ ਕੁਝ ਗੱਲਾਂ ਲਿਖੀਆਂ ਗਈਆਂ ਨੇ ਵੀ ਕਿਸ ਤਰੀਕੇ ਨਾਲ ਜੋ ਕਾਰਪੋਰੇਟ ਘਰਾਣੇ ਨੇ ਉਹ ਲੁੱਟ ਕਰ ਰਹੇ ਨੇ। ਇੰਗਲਿਸ਼ ਵਿੱਚ ਵੀ ਪਰਚਾ ਹੈ, ਹਿੰਦੀ ਵਿੱਚ ਵੀ ਹੈ ਤੇ ਪੰਜਾਬੀ ਵਿੱਚ ਵੀ ਹੈ। ਤੁਸੀਂ ਇਹ ਬੈਨਰ ਵੀ ਦੇਖ ਰਹੇ ਹੋ ਇੱਕ ਕਿਸਾਨ ਹੱਟ ਦਾ, ਜਿਸ ਵਿੱਚ ਲਿਖਿਆ ਗਿਆ ਪੰਜਾਬ ਤੇ ਹਰਿਆਣੇ ਦੇ ਕਿੰਨੇ ਪਿੰਡ ਨੇ, ਕਿਸ ਤਰੀਕੇ ਉਹਨਾਂ ਦੀ ਆਬਾਦੀ ਹੈ, ਕਿੰਨਾ ਖਰਚਾ ਹੁੰਦਾ, ਇੱਕ ਵਿਅਕਤੀ ਦੀ ਕਿੰਨੀ ਆਮਦਨ ਹੈ। ਜਿਹੜੇ ਐਡ ਦਿੰਦੇ ਨੇ ਕੰਪਨੀਆਂ, ਕਾਰਪੋਰੇਟ ਘਰਾਣੇ ਵਾਲੇ ਐਡ ਦਿੰਦੇ ਨੇ, ਕਿੰਨੇ ਦੀ ਐਡ ਜਾਂਦੀ ਹੈ, ਕਿੰਨੇ ਹਜ਼ਾਰ ਕਰੋੜ ਰੁਪਇਆ ਮਿਲਦਾ, ਸਾਰਾ ਕੁਛ ਕੁਛ ਇਹ ਭਾਈ ਸਾਹਿਬ ਨੇ ਐਕਸਪਲੇਨ ਕੀਤਾ ਹੋਇਆ ਸੀ। ਆਪਾਂ ਭਾਈ ਕੋਲ ਹੀ ਜਾਣਾਂਗੇ, ਲੁਧਿਆਣੇ ਤੋਂ ਆਏ ਨੇ। ਔਰ ਇੱਕ ਚੀਜ਼ ਮੈਂ ਹੋਰ ਦਿਖਾ ਦਾਂ, ਕੈਮਰਾਮੈਨ ਨੂੰ ਕਹੂੰਗਾ ਕਿ ਇਹ ਵੀ ਦਿਖਾ ਦੇਣ। ਜਿਸ ਤਰੀਕੇ ਨਾਲ ਇੱਕ ਇਹ ਵੀ ਪ੍ਰੋਡਕਟ ਬਾਰੇ ਦੱਸਿਆ ਗਿਆ ਕਿ ਫਿਲਮੀ ਐਕਟਰ ਦੀ ਜਿਹੜੀ ਇੱਕ ਸਾਲ ਦਾ ਖਰਚਾ ਉਹ ਵੀਹ ਕਰੋੜ ਰੁਪਏ ਹੈ। ਇੱਕ ਐਕਟਰ ਦੇ ਇੱਕ ਐਡ ਦਾ, ਇੱਕ ਸਾਲ ਦਾ ਨਹੀਂ, ਇੱਕ ਐਡ ਦਾ ਖਰਚਾ ਵੀਹ ਕਰੋੜ ਰੁਪਏ ਹੈ। ਗੋਦੀ ਮੀਡੀਆ ਵੀਹ ਸੈਕਿੰਡ ਦੇ ਜਿਹੜੇ ਪੈਸੇ ਲੈਂਦਾ ਉਹ ਦਸ ਰੁਪਏ ਲੈਂਦਾ ਪਰ ਸੈਕਿੰਡ, ਦਸ ਸੈਕਿੰਡ। ਇੱਕ ਚੈਨਲ ਚੈਨਲ ਤੇ ਸੌ ਵਾਰ ਦਿਖਾਉਣ ਦੇ ਲਈ ਮਲਟੀਪਲਾਈ ਕੀਤਾ ਹੈ। ਤੇ ਜਿਸ ਕਿ ਤੁਸੀਂ ਟੋਟਲ ਸਾਰਾ ਖਰਚਾ ਦੇਖਦੇ ਹੋ, ਭਾਈ ਸਾਹਿਬ ਨੇ ਲਿਖਿਆ ਹੈ, ਤਾਂ ਇੱਕ ਇੱਕ ਕਰਕੇ ਆਪਾਂ ਗੱਲ ਜਾਣਾਂਗੇ, ਆਪਾਂ ਉਹ ਵੀਰ ਨਾਲ ਗੱਲਬਾਤ ਕਰਨੇ ਆ। ਭਾਈ ਵਾਹਿਗੁਰੂ ਖਾਲਸਾ ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਭਾਈ ਦਾ ਨਾਮ ਕੀ ਹੈ?
ਜਗਦੇਵ ਸਿੰਘ ਖਾਲਸਾ।
ਭਾਈ ਇਹਦਾ ਮਤਲਬ ਸਮਝਾਓ। ਪਹਿਲਾਂ ਸ਼ੁਰੂ ਚ ਆਪਾਂ ਸਮਝਾਂਗੇ ਕਿ ਫਿਲਮੀ ਐਕਟਰ ਕਾ ਇੱਕ ਸਾਲ ਦਾ ਖਰਚਾ ਵੀਹ ਕਰੋੜ ਰੁਪਏ, ਇਹ ਕਿਉਂ ਲਿਖਿਆ? ਇਹ ਕਿਸ ਤਰੀਕੇ ਤੁਸੀਂ ਜਾਗਰੂਕ ਕਰ ਰਹੇ ਹੋ?
ਵੀਰ ਜੀ, ਇੱਕ ਐਕਟਰ ਆਉਂਦਾ, ਗੋਦੀ ਮੀਡੀਆ ਦਾ ਬਹੁਤ ਯਾਰ ਹੈ, ਆਪਾਂ ਉਹਦਾ ਨਾਮ ਹੀ ਲੈ ਦਿੰਦੇ ਹਾਂ, ਅਕਸ਼ੇ ਕੁਮਾਰ ਟੀਵੀ ਤੇ ਆਉਂਦਾ, ਉਹ ਤੁਹਾਡੀ ਟਾਇਲਟ ਵਿੱਚ ਜਾਂਦਾ, ਉਹ ਜਾ ਕੇ ਟਾਇਲਟ 'ਚ ਕਹਿੰਦਾ ਜੀ ਦੇਖੋ ਤੁਸੀਂ ਆਹ ਟਾਇਲਟ ਦੇ ਵਿੱਚ ਜਿਹੜਾ ਟਾਇਲਟ ਕਲੀਨਰ ਪਾਇਆ ਤੇ ਉਹਦੇ ਨਾਲ ਸਾਡੀ ਤੁਹਾਡੀ ਟਾਇਲਟ ਸਾਫ਼ ਹੋ ਗਈ। ਉਹਨੇ ਵਨ ਟਾਈਮ ਦਾ ਸ਼ੂਟਿੰਗ ਦਾ ਵੀਹ ਕਰੋੜ ਰੁਪਇਆ ਲਿਆ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਤੁਸੀਂ ਵੱਡੇ ਚੈਨਲ ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਆ, ਸਾਨੂੰ ਸਾਡੇ ਜਿਹੜੇ ਨੌਜਵਾਨ ਹੈ ਉਹ ਕਹਿ ਰਹੇ ਆ ਵੀ ਤੁਸੀਂ ਬਹਿਸ਼ਕਾਰ ਕਰੋ ਗੋਦੀ ਮੀਡੀਆ ਦਾ। ਮੈਂ ਇਹਦੇ ਵਿੱਚ ਇੱਕ ਕੈਲਕੂਲੇਸ਼ਨ ਲੈ ਕੇ ਆਇਆ, ਵੀਹ ਸੈਕਿੰਡ ਦਾ ਦਸ ਹਜ਼ਾਰ ਰੁਪਿਆ ਵੱਡੇ ਚੈਨਲ ਲੈਂਦੇ ਆ, ਜਿਹਦੇ ਵਿੱਚ ਤੁਹਾਡੇ ਗੋਦੀ ਮੀਡੀਆ ਦੇ ਸਾਰੇ ਚੈਨਲ ਆਉਂਦੇ ਨੇ। ਜੇਕਰ ਆਪਾਂ ਮੰਨ ਕੇ ਚੱਲੀਏ ਵੀ ਇਹ ਸੌ ਵਾਰੀ ਜੋ ਵਿਖਾਉਂਦੇ ਨੇ ਉਹਨੂੰ ਐਡ ਨੂੰ, ਤਾਂ ਇੱਕ ਦਿਨ ਦਾ ਇੱਕ ਚੈਨਲ ਦਸ ਲੱਖ ਰੁਪਿਆ ਇੱਕ ਟਾਇਲਟ ਕਲੀਨਰ ਦਾ ਲੈ ਲੈਂਦਾ, ਤੇ ਮਹੀਨੇ ਦਾ ਕਿੰਨਾ ਹੋ ਗਿਆ ਜੀ ਤੁਹਾਡਾ? ਮਹੀਨੇ ਦਾ ਤੀਹ ਕਰੋੜ ਹੋ ਗਿਆ। ਤੇ ਜੇਕਰ ਮੰਨ ਕੇ ਚੱਲੀਏ ਵੀ ਇੱਕ ਸਾਲ ਦੇ ਵਿੱਚ ਤਿੰਨ ਸੌ ਸੱਠ ਕਰੋੜ ਰੁਪਿਆ ਭਾਰਤੀ ਲੋਕ ਕੱਲੇ ਟਾਇਲਟ ਕਲੀਨਰ ਦੇ ਭਰਦੇ ਨੇ। ਨਾਲ ਅਸੀਂ ਲਿਖਿਆ ਛੋਟੇ ਚੈਨਲ ਇਸ਼ਤਿਹਾਰਬਾਜ਼ੀ ਇੱਕ ਸੌ ਵੀਹ ਕਰੋੜ, ਪੰਜ ਸੌ ਕਰੋੜ ਰੁਪਿਆ ਭਾਰਤ ਇੰਡੀਆ ਇੱਕ ਟਾਇਲਟ ਕਲੀਨਰ ਦੇ ਉੱਤੇ ਐਡ ਦਾ ਦਿੰਦਾ। ਤੁਸੀਂ ਕਹਿੰਦੇ ਹੋ ਗੋਦੀ ਮੀਡੀਆ ਦਾ ਬਹਿਸ਼ਕਾਰ ਕਰ ਦਿਓ। ਮਹਾਰਾਜ, ਅਸੀਂ ਇਨਡਾਇਰੈਕਟ ਵੇ ਦੇ ਨਾਲ ਅਸੀਂ ਆ ਇੱਕ ਹੋਰ ਚੀਜ਼ ਲਿਖੀ ਆ, ਤੁਹਾਨੂੰ ਦਿਖਾਉਂਦੇ ਆ।
ਤੁਸੀਂ ਹੁਣ ਜਿਸ ਫਿਲਮੀ ਸਟਾਰ ਦਾ ਨਾਮ ਲੈ ਰਹੇ ਹੋ, ਉਹਦਾ ਅਧਿਕਾਰ ਬਣਦਾ ਐਡ ਦੇ ਸਕਦੇ, ਉਹਨੂੰ ਆਪਾਂ ਰੋਕ ਨਹੀਂ ਸਕਦੇ ਨਾ।
ਵੀਰ ਜੀ, ਉਹਦਾ ਅਧਿਕਾਰ ਤਾਂ ਬਣਦਾ, ਪਰ ਸਾਡਾ ਅਧਿਕਾਰ ਵੀ ਤਾਂ ਬਣਦਾ ਨਾ ਵੀ ਅਸੀਂ ਲੋਕਾਂ ਨੂੰ ਦੱਸੀਏ ਵੀ ਜਿਹੜੀ ਉਹ ਚੀਜ਼ ਦੇ ਟੀਵੀ ਉੱਤੇ ਐਡ ਆ ਰਹੀ ਆ, ਉਹਨਾਂ ਨੇ ਸਾਡੇ ਕਿਸਾਨ ਦੇ ਲਈ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਹਰ ਦੁਕਾਨ ਦੇ ਵਿੱਚ ਉਹ ਪ੍ਰੋਡਕਟ ਪਏ ਆ ਐਡ ਵਾਲੇ। ਪਰ ਮੈਂ ਇਹ ਗੱਲ ਦੱਸਣੀ ਚਾਹਣਾ ਪੂਰੇ ਭਾਰਤ ਦੇ ਪੂਰੇ ਵਰਲਡ ਦੇ ਲੋਕਾਂ ਨੂੰ ਕਿ ਭਾਈ ਜੇਕਰ ਤੁਸੀਂ ਬਚਣਾ ਤੇ ਅੱਖਾਂ ਖੋਲੋ। ਕਾਰਪੋਰੇਟ ਦੀਆਂ ਤਿੰਨ ਕੰਪਨੀਆਂ ਨਹੀਂ ਹੈ। ਜੇ ਤੁਸੀਂ ਅੰਬਾਨੀ ਅਡਾਨੀ ਦੀ ਗੱਲ ਕਰੋ ਵੀ ਅੰਬਾਨੀ ਅਡਾਨੀ, ਅੰਬਾਨੀ ਅਡਾਨੀ ਦੋ ਨਹੀਂ ਹੈ, ਰਾਮਦੇਵ ਤਿੰਨ, ਤਿੰਨ ਨਾਲ ਗੱਲ ਨਹੀਂ ਬਣੀ। ਪੰਜ ਸੌ ਕੰਪਨੀ ਕਾਰਪੋਰੇਟ ਕਾਰਪੋਰੇਟ ਦੀ ਹੈ। ਇੱਕ ਕੰਪਨੀ ਆਟਾ ਬਣਾਉਂਦੀ ਹੈ, ਮੈਂ ਨਾਮ ਹੀ ਲਾ ਦੇਣਾ, ਆਸ਼ੀਰਵਾਦ ਆਟਾ। ਮੈਨੂੰ ਦੱਸੋ ਕਿੰਨੇ ਨੌਜਵਾਨਾਂ 'ਚ ਖੜਿਆਂ ਨੂੰ ਪਤਾ ਵੀ ਉਹ ਕਿਹੜੀ ਕੰਪਨੀ ਦਾ ਆਟਾ? ਦੱਸੋ ਮੈਨੂੰ, ਤੁਸੀਂ ਜਵਾਬ ਦਿਓ। ਮੀਡੀਆ ਵਾਲੇ ਤੁਸੀਂ ਤੁਸੀਂ ਦੱਸੋ ਕਿਹੜੀ ਕੰਪਨੀ ਉਹਨੂੰ ਬਣਾਉਂਦੀ ਹੈ? ਕਿਸੇ ਕੋਲ ਕੋਈ ਜਵਾਬ ਹੈ ਮੇਰੀ ਗੱਲ ਦਾ? ਉੱਤੇ ਪੜ੍ਹਿਓ, ਉੱਤੇ ਲਿਖਿਆ ਹੁੰਦਾ ਆਈਟੀਸੀ ਇੰਡੀਅਨ ਤੰਬਾਕੂ ਕੰਪਨੀ ਸਾਨੂੰ ਆਟਾ ਦਿੰਦੀ ਹੈ ਅਠਾਰਾਂ ਰੁਪਏ ਕਣਕ ਦਾ, ਛੱਤੀ ਰੁਪਏ ਕਿਲੋ, ਔਰ ਭਾਰਤ ਨਹੀਂ ਵਿਦੇਸ਼ਾਂ ਦੇ ਵਿੱਚ ਇੱਕ ਨੰਬਰ ਦੇ ਉੱਤੇ ਆਟਾ ਵਿਕਦਾ। ਤੇ ਜੇ ਅਸੀਂ ਇਹਨਾਂ ਦਾ ਜੂੜ ਹੁਣ ਵੱਢਣਾ ਤਾਂ ਸਾਰਿਆਂ ਦਾ ਹੀ ਵੱਢਣਾ ਪੈਣਾ। ਅਸੀਂ ਇਹ ਬੇਨਤੀ ਕਰਨ ਵਾਸਤੇ ਇਹ ਬਣਾਏ ਨੇ ਪੋਸਟਰ ਕਿ ਭਾਈ ਪੰਜਾਬ ਤੇ ਹਰਿਆਣਾ। ਅਗਲੀ ਗੱਲ ਵੀ ਜੀ ਕੋਈ ਪੁੱਛਣੀ ਹੈ ਕਿ ਮੈਂ ਅਗਲੀ ਗੱਲ ਦੱਸਾਂ?
ਨਹੀਂ, ਮੈਨੂੰ ਇਹ ਦੱਸੋ, ਤੁਸੀਂ ਹੁਣ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਫਿਲਮੀ ਸਟਾਰ ਨੇ ਪੈਸੇ ਲੈਂਦਾ, ਕਿੰਨਾ ਤੁਸੀਂ ਬਜਟ ਮੰਨਦੇ ਹੋ ਇੱਕ ਫਿਲਮੀ ਸਟਾਰ ਦਾ ਹੁੰਦਾ ਹੈ?
ਠੀਕ ਹੈ ਜੀ।
ਕਿਸ ਤਰ੍ਹਾਂ ਐਡ 'ਚੋਂ ਖਰਚਾ ਹੁੰਦਾ? ਪਰ ਸੈਕਿੰਡ ਦੀ ਵੀ ਗੱਲ ਕਰ ਰਹੇ ਹੋ ਤੁਸੀਂ ਵੀ ਪਰ ਸੈਕਿੰਡ ਦੇ ਇੰਨੇ ਪੈਸੇ ਲੱਗਦੇ ਨੇ।
ਵੀਰ ਜੀ, ਇੱਕ ਦੇਖੋ ਅਲੱਗ-ਅਲੱਗ ਐਕਟਰ ਹੈ। ਦੇਖੋ ਜਿਵੇਂ ਕੋਈ ਛੋਟਾ ਐਕਟਰ ਉਹਦਾ ਛੋਟਾ ਬਜਟ ਹੈਗਾ, ਜਿਹੜਾ ਵੱਡਾ ਉਹਦਾ ਵੱਡਾ। ਸਭ ਤੋਂ ਜ਼ਿਆਦਾ ਬਜਟ ਜਿਹੜਾ ਅਮਿਤਾਭ ਬਚਨ ਦਾ ਤੇ ਸਚਿਨ ਤੇਂਦੁਲਕਰ ਦਾ, ਜਿਹੜੇ ਕਿ ਸਭ ਤੋਂ ਪੰਜਾਹ ਪੰਜਾਹ ਕਰੋੜ ਵੀ ਇੱਕ ਐਡ ਦੇ ਲੈਂਦੇ ਨੇ। ਉਹ ਟੀਵੀ ਉੱਤੇ ਆਉਂਦੇ ਨੇ, ਇੱਕ ਪੰਪ ਦੀ ਐਡ ਆਉਂਦਾ, ਅਮਿਤਾਭ ਬਚਨ ਕਰਦਾ, ਕਹਿੰਦਾ ਸ਼ਕਤੀ ਪੰਪ ਬਹੁਤ ਵਧੀਆ ਪੰਪ। ਕਦੇ ਅਮਿਤਾਭ ਬਚਨ ਨੇ ਜਾ ਕੇ ਪੰਪ ਲਾਇਆ? ਮੈਨੂੰ ਦੱਸੋ ਕਦੇ ਉਹਨੇ ਬੋਰ ਕੀਤਾ? ਬੋਰ ਕਰਨਾ ਇੱਕ ਕਿਸਾਨ ਨੂੰ ਪਤਾ। ਅੱਜ ਪੰਜਾਹ ਪੰਜਾਹ ਕਰੋੜ ਰੁਪਇਆ ਲੈ ਕੇ ਟੈਲੀਵਿਜ਼ਨਾਂ ਦੇ ਉੱਤੇ ਆ ਕੇ ਤੇ ਅਸੀਂ ਕਹਿੰਦੇ ਜੀ ਪੰਪ ਬਹੁਤ ਵਧੀਆ। ਤੜਕੇ ਉੱਠਦੇ ਹਾਂ ਅਸੀਂ, ਸਾਡੇ ਦਿਮਾਗ ਦੇ ਵਿੱਚ ਗੋਦੀ ਮੀਡੀਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਚੀਜ਼ ਪਾਈ ਜਾਂਦਾ ਅਸੀਂ ਉਹੀ ਖਰੀਦ ਰਹੇ ਹਾਂ। ਮੈਨੂੰ ਸਵਾਲ ਕੀਤਾ ਲੋਕਾਂ ਨੇ, ਕਹਿੰਦੇ ਜੀ ਤੁਸੀਂ ਕਿਸਾਨ ਹੱਟ ਕਿਸਾਨ ਹੱਟ ਨੂੰ ਅਸੀਂ ਕਿਉਂ ਲੈ ਕੇ ਆਏ ਆ? ਵੀ ਜੇ ਤੁਸੀਂ ਇੱਕ ਬੰਦੇ ਦਾ ਪ੍ਰੋਡਕਟ ਬੰਦ ਕਰ ਦੋਗੇ, ਦੋ ਦਾ ਕਰ ਦੋਗੇ, ਪੰਜ ਸੌ ਕਾਰਪੋਰੇਟ ਨੇ।
ਜੇ ਤੁਸੀਂ ਇੱਕ ਦੁਸ਼ਮਣ ਕੋਲੇ, ਵੀਰ ਜੀ, ਮੈਂ ਤੁਹਾਨੂੰ ਇੱਕ ਸਵਾਲ ਕਰਦਾ ਸਾਰਿਆਂ ਨੂੰ, ਤੁਹਾਡੇ ਮੀਡੀਆ ਜਰੀਏ ਵੀ ਕਰਦਾ, ਬਈ ਮੰਨ ਲਓ ਬਈ ਤੁਹਾਡਾ ਕੋਈ ਦੁਸ਼ਮਣ ਹੈ, ਤੁਸੀਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਏ ਕਮਾਉਣੇ ਹੋ, ਤੁਸੀਂ ਪੱਚੀ ਹਜ਼ਾਰ ਰੁਪਏ ਦੇ ਵਿੱਚ ਆਪਦੇ ਦੁਸ਼ਮਣ ਦੇ ਘਰ ਭੇਜ ਦੋ, ਤੁਸੀਂ ਕਦੇ ਬਚੋਗੇ? ਨਹੀਂ ਬਚ ਸਕਦੇ। ਸਾਨੂੰ ਅੱਜ ਪਛਾਣਨਾ ਪੈਣਾ ਵੀ ਸਾਡਾ ਅਸਲ ਦੁਸ਼ਮਣ ਕੌਣ ਹੈ। ਜਵਾਬ ਦਿੰਦਾ, ਕਿਸਾਨ ਨਮਕ ਨੂੰ ਛੱਡ ਕੇ ਹਰ ਚੀਜ਼ ਪੈਦਾ ਕਰ ਸਕਦਾ, ਕਿਸਾਨ ਹਰ ਚੀਜ਼ ਪੈਦਾ ਕਰਦਾ, ਪਰ ਅੱਜ ਸਾਡੇ ਪਿੰਡਾਂ ਦੇ ਵਿੱਚ, ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਅਠਾਈ ਪਿੰਡ ਨੇ, ਸੱਤ ਹਜ਼ਾਰ ਤੋਂ ਉੱਪਰ ਹਰਿਆਣਾ ਦੇ ਪਿੰਡ ਨੇ। ਤੁਸੀਂ ਐਵਰੇਜ ਇੱਕ ਆਬਾਦੀ ਤੁਸੀਂ ਦੋ ਹਜ਼ਾਰ ਹੀ ਲਾ ਲਓ, ਕਿਤੇ ਦਸ ਹਜ਼ਾਰ ਬੰਦਾ ਰਹਿੰਦਾ, ਕਿਤੇ ਪੰਜ ਰਹਿੰਦਾ, ਕਿਤੇ ਹਜ਼ਾਰ ਰਹਿੰਦਾ, ਕਿਤੇ ਪੰਜ ਸੌ ਹੈ। ਤੁਸੀਂ ਦੋ ਹਜ਼ਾਰ ਐਵਰੇਜ ਮੈਂ ਲਿਖਿਆ ਹੋਇਆ। ਤੁਸੀਂ ਇਹ ਮੰਨ ਲਓ ਵੀ ਚਾਰ ਕਰੋੜ ਬੰਦੇ ਸਾਡੇ ਹਰਿਆਣੇ ਤੇ ਪੰਜਾਬ ਵਿੱਚ ਰਹਿੰਦੇ ਨੇ, ਤੁਸੀਂ ਤਿੰਨ ਹਜ਼ਾਰ ਐਵਰੇਜ ਇੱਕ ਬੰਦੇ ਦੀ ਲਗਾ ਲਓ, ਠੀਕ ਹੈ ਜੀ, ਤਿੰਨ ਹਜ਼ਾਰ ਤੁਸੀਂ ਇੱਕ ਐਵਰੇਜ ਦੇ ਬੰਦੇ ਦਾ ਲਗਾ ਲਓ, ਤਾਂ ਤੁਸੀਂ ਚਾਰ ਕਰੋੜ ਨੂੰ ਤੁਸੀਂ ਤਿੰਨ ਹਜ਼ਾਰ ਦੇ ਉੱਤੇ ਡਿਵਾਈਡ ਕਰ ਲਓ ਕਿ ਇੱਕ ਮਹੀਨੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਵੀ ਕਿੰਨੀ ਜ਼ਿਆਦਾ, ਮਤਲਬ ਕਿ ਬਾਰਾਂ ਸੌ ਕਰੋੜ ਰੁਪਏ ਦਾ, ਮਤਲਬ ਕਿ ਜਾਨੀ ਕਿ ਅਸੀਂ ਸਮਾਨ ਲੈਂਦੇ ਆ, ਉਹਦੇ ਵਿੱਚੋਂ ਅੱਧਾ ਪੈਸਾ, ਚਾਲੀ ਪਰਸੈਂਟ, ਤਕਰੀਬਨ ਤਕਰੀਬਨ ਪੰਜ ਸੌ ਕਰੋੜ ਰੁਪਇਆ ਹਰ ਮਹੀਨੇ ਗੋਦੀ ਮੀਡੀਆ ਤੇ ਕਾਰਪੋਰੇਟਰ ਨੂੰ ਜਾਂਦਾ। ਤੇ ਇਹਦੇ ਵਿੱਚ ਛੇ ਹੋ ਗਿਆ ਤੁਹਾਡਾ ਤਕਰੀਬਨ ਤਕਰੀਬਨ ਇੱਕ ਸਾਲ ਦਾ ਛੇ ਸੌ ਕਰੋੜ ਰੁਪਇਆ ਬਣਦਾ ਜੀ। ਬਹੁਤ ਵਧੀਆ ਸਵਾਲ ਕੀਤਾ। ਹੱਲ ਕੀ ਹੈ ਵੀਰ ਜੀ? ਅਸੀਂ ਕੀ ਕਰ ਰਹੇ ਹਾਂ? ਅਸੀਂ ਇੱਕੋ ਨੌਜਵਾਨਾਂ ਨੂੰ ਮੈਸੇਜ ਦੇ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਇੱਕ ਕਿਸਾਨ ਹੱਟ ਖੋਲੋ, ਜਿਹੜਾ ਕਿ ਫੈਕਟਰੀ ਦੇ ਵਿੱਚ, ਜਿਹੜੀ ਤੁਹਾਨੂੰ ਮੈਂ ਟਾਇਲਟ ਕਲੀਨਰ ਦੀ ਗੱਲ ਕਰਦਾ, ਇਹਦੀ ਫੈਕਟਰੀ ਦੀ ਕੀਮਤ ਤੀਹ ਰੁਪਏ ਆ। ਤੀਹ ਰੁਪਏ ਦੇ ਵਿੱਚ ਬਣ ਜਾਂਦਾ। ਤੀਹ ਤੋਂ ਬਣਨ ਤੋਂ ਬਾਅਦ ਸਾਨੂੰ ਤਿੰਨ ਗੁਣਾ ਦੇ ਵਿੱਚ ਸਾਨੂੰ ਮਿਲਦਾ। ਜੇ ਤੁਸੀਂ ਜੀਐਸਟੀ ਵੀ ਲਾ ਲਓ, ਉਹ ਚ ਲੋਕਲ ਕਮਿਸ਼ਨ ਵੀ ਲਾ ਲਓ, ਤੇ ਪੰਤਾਲੀ ਰੁਪਏ ਦਾ ਇੱਕ ਬੰਦੇ ਨੂੰ ਦਿੱਤਾ ਜਾ ਸਕਦਾ। ਪਝੱਤਰ ਵਾਲੀ ਚੀਜ਼ ਜੇ ਤੁਸੀਂ ਪੰਤਾਲੀ ਰੁਪਏ ਦੀ ਦਿਓਗੇ ਤੇ ਇੱਕ ਆਮ ਬੰਦੇ ਨੂੰ ਤੀਹ ਰੁਪਏ ਬਚ ਜਾਣਗੇ ਇੱਕ ਇੱਕ ਪ੍ਰੋਡਕਟ ਵਿੱਚੋਂ। ਤੇ ਜੇ ਤੁਸੀਂ ਤਿੰਨ ਹਜ਼ਾਰ ਦਾ ਰਾਸ਼ਨ ਲੈਂਦੇ ਹੋ ਤਾਂ ਮੇਰੇ ਮੁਤਾਬਕ ਦੋ ਹਜ਼ਾਰ ਨਾਲ ਤੁਹਾਡਾ ਸਰ ਜਾਣਾ। ਵੀਰ ਜੀ, ਅੱਧੇ ਰੇਟ ਤੇ ਤੁਹਾਨੂੰ ਸਮਾਨ ਮਿਲੂਗਾ, ਜਿਹਦੇ ਨਾਲ ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ ਗਰੀਬ ਮਜ਼ਦੂਰ ਲੋਕ ਜਿਹੜੇ ਖੂਨ ਪਸੀਨੇ ਨਾਲ ਆਪਦੀ ਕਮਾਈ ਨਾਲ ਪੈਸਾ ਲੈਂਦੇ ਆ, ਤੇ ਇਹਨਾਂ ਦੀ ਜੇਬ ਚੋਂ ਜਾਣਾ ਬੰਦ ਹੋ ਜਾਊਗਾ। ਇਹਦਾ ਹੱਲ ਇਹ ਆ ਵੀ ਸਾਰੇ ਪ੍ਰੋਡਕਟ ਅਸੀਂ ਤਿਆਰ ਕਰ ਸਕਦੇ ਹਾਂ, ਸਾਰੇ ਪ੍ਰੋਡਕਟ ਅਸੀਂ ਦੇ ਸਕਦੇ ਹਾਂ।
ਤੁਸੀਂ ਕਹਿੰਦੇ ਕਿਸਾਨ ਹੀ ਤਿਆਰ ਕਰਨ ਪ੍ਰੋਡਕਟ ਸਾਰੇ।
ਵੀਰ ਜੀ, ਕਿਸਾਨ ਦੇਖੋ ਕੀ ਹੁੰਦਾ, ਰਾਮਦੇਵ ਕੀ ਇੱਕ ਰਾਮਦੇਵ ਆਇਆ, ਯੋਗਾ ਕਰਦਾ ਰਿਹਾ, ਯੋਗਾ ਕਰਦਾ ਕਰਦਾ ਲੋਕਾਂ ਨੂੰ ਕਹਿੰਦਾ ਜੀ ਐਲੋਵੀਰਾ ਜੂਸ ਲੈ ਲਓ। ਐਲੋਵੀਰਾ ਜੂਸ ਉਹਨੇ ਕਿਸੇ ਫੈਕਟਰੀ ਤੋਂ ਬਣਾਇਆ। ਜਿਹੜਾ ਸਰੋਂ ਦਾ ਤੇਲ ਹੈ ਉਹ ਪੰਜਾਬ ਚੋਂ ਬਣ ਬਣ ਕੇ ਜਾਂਦਾ, ਰਾਜਸਥਾਨ ਚੋਂ ਬਣਦਾ, ਮੰਡੀ ਤੁਹਾਡੀ ਆਪਣੀ ਖੰਨੇ ਨਾਲ ਮੰਡੀ ਗੋਬਿੰਦਗੜ੍ਹ ਤੋਂ, ਠੀਕ ਹੈ, ਉੱਥੋਂ ਤੇਲ ਬਣ ਬਣ ਕੇ ਉਹਦਾ ਜਾ ਰਿਹਾ। ਉਹਦੇ ਤੇ ਬ੍ਰਾਂਡਿੰਗ ਕਿਹਦੀ ਹੋ ਰਹੀ ਹੈ? ਰਾਮਦੇਵ ਦੀ, ਮੈਨੂਫੈਕਚਰ ਬਾਈ you, ਠੀਕ ਹੈ ਨਾ ਜੀ, ਔਰ ਮਾਰਕੀਟਿੰਗ ਬਾਈ ਕੋਈ ਵੀ ਹੋ ਸਕਦਾ। ਉਹ ਇੱਕ ਫੈਕਟਰੀ ਜਿਵੇਂ ਟਾਟਾ, ਮਾਰੂਤੀ, ਹਿੰਦੁਸਤਾਨ ਲੀਵਰ, ਜਿੰਨੀਆਂ ਵੱਡੀਆਂ ਕੰਪਨੀਆਂ ਉਹ ਸਾਰੀਆਂ ਥਰਡ ਪਾਰਟੀ ਜੌਬ ਕਰਾਉਂਦੀਆਂ ਨੇ, ਤੇ ਕਿਸਾਨ ਕਰਾ ਸਕਦਾ, ਕੋਈ ਪ੍ਰੋਬਲਮ ਹੀ ਨਹੀਂ ਹੈ।
ਤੁਸੀਂ ਕਹਿੰਦੇ ਕਿਸਾਨ ਆਪਦੇ ਹੀ ਸਾਰਾ ਹੀ ਸਮਾਨ ਜਿਹੜਾ ਪ੍ਰੋਡਕਟ ਤਿਆਰ ਕਰਨ ਤੇ ਸੇਲ ਕਰਨ, ਉਹਦੇ ਨਾਲ ਵਾਧਾ ਵੀ ਉਹਦੇ ਵਿੱਚ ਵਾਧਾ, ਕਿਸਾਨ ਦੀ ਆਮਦਨ ਦੁੱਗਣੀ ਹੈ, ਉਹ ਜਿਹੜੇ ਉੱਥੇ ਸਟੋਰ ਤੇ ਜਾਂ ਕਿਸਾਨ ਕੋਲ ਕੰਮ ਕਰਨਗੇ ਉਸ ਹੀ ਵਾਧਾ, ਇਹ ਲੇਬਰ ਹੋਏਗੀ।
ਵੀਰ ਜੀ, ਜਿਹੜਾ ਅਸੀਂ ਇਸ਼ਤਿਹਾਰ ਛਪਾਇਆ ਨਾ, ਇਹ 'ਚ ਚੌਦਾਂ ਪੁਆਇੰਟ ਹੈ, ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ। ਇਹਦੇ ਵਿੱਚ ਕੀ ਹੋਊਗਾ, ਇੱਕ ਪਿੰਡ ਦੇ ਵਿੱਚ ਜੇ ਇੱਕ ਕਿਸਾਨ ਹੱਟ ਬਣਦੀ ਹੈ, ਸਪੋਜ਼ ਕਰੋ ਉੱਥੇ ਦਸ ਲੱਖ ਦੀ ਮਹੀਨੇ ਦੀ ਸੇਲ ਹੋ ਗਈ, ਉਹਦੇ ਵਿੱਚ ਸਬਜ਼ੀਆਂ ਵੀ ਹੋਣ, ਉਹਦੇ ਵਿੱਚ ਦੁੱਧ ਦੇ ਪ੍ਰੋਡਕਟ ਵੀ ਹੋਣ, ਉਹ 'ਚ ਕਰਿਆਨਾ ਵੀ ਹੋਵੇ, ਕੱਪੜਾ ਵੀ ਹੋਵੇ, ਸਾਰੀ ਚੀਜ਼ ਹੋਵੇ। ਇੱਕ ਪਿੰਡ 'ਚ ਇੱਕ ਦੁਕਾਨ ਬਣ ਗਈ, ਜੇ ਦਸ ਲੱਖ ਦੀ ਸੇਲ ਹੁੰਦੀ ਆ ਉਹਦੇ ਵਿੱਚ, ਤਾਂ ਤੁਸੀਂ ਇਹ ਸਮਝ ਲਓ ਕਿ ਤਕਰੀਬਨ ਅੱਠ ਲੱਖ ਰੁਪਇਆ ਉਸ ਪਿੰਡ ਦਾ ਸੇਵ ਹੋਣਾ ਸ਼ੁਰੂ ਹੋ ਗਿਆ।
ਜਿਹੜੀ ਕਿ ਲੁੱਟ ਹੋ ਰਹੀ ਸੀ ਉਹਦੀ, ਉਹ ਬਚ ਗਿਆ। ਜਿਹੜਾ ਉਹਦਾ ਦਸ ਪਰਸੈਂਟ ਕਮਿਸ਼ਨ ਹੈ, ਉਹਨਾਂ ਨੂੰ ਦਿਓ ਦਸ ਪਰਸੈਂਟ ਨਾਰਮਲ ਕਮਿਸ਼ਨ, ਤਾਂ ਲੱਖ ਰੁਪਏ ਪਿੰਡ ਨੂੰ ਬਚਣਾ ਸ਼ੁਰੂ ਹੋ ਗਿਆ। ਉਹਦੇ ਵਿੱਚ ਸਾਡੇ ਕਿੰਨੇ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕਦਾ, ਕਿੰਨੇ ਲੋਕਾਂ ਨੂੰ ਟਰਾਂਸਪੋਰਟੇਸ਼ਨ ਤੇ ਲਾਇਆ ਜਾ ਸਕਦਾ। ਅਸੀਂ ਸਾਰੇ ਰਲ ਕੇ ਫੈਕਟਰੀਆਂ ਜਿਹੜੀਆਂ, ਸਾਡੇ ਐਨ ਆਰ I ਵੀਰ ਸਹਿਯੋਗ ਕਰਨ, ਐਨ ਆਰ I ਵੀਰ ਸਹਿਯੋਗ ਕਰਨ, ਬਿਜ਼ਨਸਮੈਨ ਸਹਿਯੋਗ ਕਰਨ, ਅਸੀਂ ਫੈਕਟਰੀਆਂ ਲਗਾ ਕੇ ਆਪਣਾ ਸਿਸਟਮ ਖੜਾ ਕਰਕੇ ਕਿ ਧਰ ਖੜੀ ਕਰ ਸਕਦੇ ਹਾਂ। ਅਸੀਂ ਇੱਕ ਨਾਅਰਾ ਦਿੱਤਾ ਹੈ, ਕਿਸਾਨ ਬਚਾਓ, ਦੇਸ਼ ਬਚਾਓ, ਕਾਰਪੋਰੇਟ ਭਜਾਓ, ਪਬਲਿਕ ਸੈਕਟਰ ਲੈ ਕੇ ਆਓ। ਪਬਲਿਕ ਸੈਕਟਰ ਕੀ ਹੈ ਵੀਰ ਜੀ? ਪਬਲਿਕ ਸੈਕਟਰ ਦਾ ਮਤਲਬ ਹੈ ਵੀ ਇੱਕ ਚੀਜ਼ ਬਣੀ ਫੈਕਟਰੀ ਚੋਂ, ਉਹ ਸਿੱਧੀ ਐਂਡ ਯੂਜ਼ਰ ਤੱਕ ਪਹੁੰਚ ਗਈ, ਤੇ ਉਹਦੇ ਵਿੱਚ ਖਰਚਾ ਕਿੰਨਾ ਪੈਣਾ? ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਪਰਸੈਂਟ। ਤੇ ਜਿਹੜਾ ਅੱਜ ਅਸੀਂ ਡੇਢ ਸੌ ਪਰਸੈਂਟ ਦੇ ਰਹੇ ਹਾਂ, ਅਠਾਰਾਂ ਵਾਲਾ ਆਟਾ ਤੁਹਾਨੂੰ ਛੱਤੀ ਰੁਪਏ ਮਿਲ ਰਿਹਾ, ਤੇ ਤੁਸੀਂ ਡਬਲ ਤਾਂ ਹੋ ਗਿਆ ਨਾ, ਸੌ ਪਰਸੈਂਟ ਪ੍ਰੋਫਿਟ ਤਾਂ ਹੋ ਹੀ ਗਿਆ ਉਹਦੇ ਵਿੱਚ। ਤਾਂ ਤੁਸੀਂ ਇਹ ਸੋਚੋ ਵੀ ਜੇਕਰ ਇਸ ਚੀਜ਼ ਨੂੰ ਅਸੀਂ ਕੁੰਡੀ ਨੂੰ ਫੜ ਲਿਆ ਤੇ ਫਿਰ ਸਾਨੂੰ ਪਤਾ। ਹਾਂਜੀ, ਪੁੱਛੋ ਕਿ।
ਅੱਛਾ, ਮੈਂ ਮੇਰਾ ਸਵਾਲ ਹੈ ਕਿ ਜੇ ਤੁਸੀਂ ਸਾਰੀ ਗੱਲਾਂ ਕਰ ਰਹੇ ਹੋ, ਕੋਈ ਕਿਸੇ ਦੀ ਐਡ ਕਰਦਾ, ਤੁਸੀਂ ਉਹ ਫਿਲਮ ਸਟਾਰ ਦੀ ਗੱਲ ਕੀਤੀ ਹੈ, ਉਹਦਾ ਹੱਕ ਬਣਦਾ ਐਡ ਕਰਨਾ, ਉਹਦਾ ਹੱਕ ਬਣਦਾ।
ਹਾਂਜੀ।
ਜੇ ਕੱਲ੍ਹ ਨੂੰ ਕਿਸਾਨ ਵੀ ਖੋਲ੍ਹ ਲੈਂਦੇ ਨੇ, ਫਿਰ ਆਪਾਂ ਵੀ ਐਡ ਕਰਾਂਗੇ, ਸਵਾਲ ਆਪਾਂ ਨੂੰ ਵੀ ਕੱਲ੍ਹ ਨੂੰ ਹੋ ਜਾਊਗਾ।
ਵੀਰ ਜੀ, ਆਪਾਂ ਐਡ ਕਿਸ ਚੀਜ਼ ਦੀ ਕਰਾਂਗੇ? ਮੇਰੀ ਗੱਲ ਸੁਣੋ, ਅਸੀਂ ਪਿੰਡਾਂ ਦੇ ਸਾਡੇ ਗੁਰਦੁਆਰੇ ਬਣੇ ਹੋਏ ਨੇ, ਪਿੰਡਾਂ 'ਚ ਧਰਮਸ਼ਾਲਾ ਬਣੀਆਂ ਹੋਈਆਂ ਨੇ, ਮੁੰਡੇ ਸਾਡੇ ਵੱਟ ਤੇ ਸੱਪ ਤੇ ਤੁਰੇ ਫਿਰਦੇ ਆ। ਵੱਟ ਸੱਪ ਸਮਝਦੇ ਹੋ? ਵੱਟ ਤੇ ਸੱਪ। ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਭਾਜੀ ਜਿਹੜੇ ਸਾਡੇ ਨੌਜਵਾਨ ਆ ਨਾ, ਇਹ ਜੀਓ ਨੇ ਫ੍ਰੀ ਕਹਿੰਦਾ ਦੇਤਾ, ਇਹ ਸਾਡੀ ਅਕਲ ਤੇ ਪਰਦਾ ਪਾਤਾ, ਸਾਰਾ ਦਿਨ ਵੱਟ ਤੇ ਸੱਪ ਵੇਖੀ ਜਾਂਦੇ ਨੇ। ਉਹ ਵੱਟ ਤੇ ਸੱਪ ਜਾਂ ਗੂ ਜਾਂ ਮਤਲਬ ਅਸੀਂ ਫੇਸਬੁੱਕ ਚਲਾਉਂਦੇ ਆ, ਜਾਂ ਅਸੀਂ ਮਤਲਬ ਦੇਖ ਲਓ ਕਿੰਨੇ ਕਿੰਨੇ ਅਸੀਂ ਉਹਦੇ ਵਿੱਚ ਲੱਗੇ ਰਹਿੰਦੇ ਆ। ਤਾਂ ਅਸੀਂ ਸਾਡੇ ਨੌਜਵਾਨਾਂ ਨੂੰ ਕੰਮ ਦੇਵਾਂਗੇ। ਇੱਕ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਕਵਾਂਗੇ ਕਿ ਬਈ ਤੁਸੀਂ ਆਪਦਾ ਪਿੰਡ ਸੰਭਾਲੋ। ਤੇਰਾਂ ਹਜ਼ਾਰ ਦੋ ਸੌ ਅਠਾਈ ਪੰਜਾਬ ਦੇ ਪਿੰਡ ਨੇ, ਜੇ ਦਸ ਹਜ਼ਾਰ ਪਿੰਡ ਅਸੀਂ ਸੰਭਾਲ ਲਿਆ, ਅਸੀਂ ਸਾਰੀ ਬਾਜੀ ਜਿੱਤ ਗਏ।